ਸਾਹ ਕਹਿੰਦੇ ਹੁਣ ਮੁਸ਼ਕਲ ਹੋਇਆ ਪਿਆ ਪੰਜਾਬ ਦਾ।
ਹਾਂ, ਦੇਖੋ ਗੱਲ ਇਹ ਹੈ ਵੀ ਜਿੰਨਾ ਆਪਣੇ ਪਲਾਂਟੇਸ਼ਨ ਹੋਣੀ ਚਾਹੀਦੀ ਸੀਗੀ ਉਨੀ ਹੈ ਨਹੀਂ। ਮਸਾਂ ਡੇਢ ਕੁ ਪਰਸੈਂਟ ਸਾਡੇ ਜਿਹੜਾ ਫੋਰੈਸਟ ਏਰੀਆ ਪੰਜਾਬ ਦੇ ਵਿੱਚ ਆ, ਜਿਹੜਾ ਕਿ ਘੱਟੋ ਘੱਟ ਘੱਟੋ ਘੱਟ ਸੱਤ ਪਰਸੈਂਟ ਹੋਣਾ ਚਾਹੀਦਾ ਸੀਗਾ, ਚਾਹੀਦਾ ਸੀਗਾ, ਹੁਣ ਤਾਂ ਡੇਢ ਕੁ ਪਰਸੈਂਟ ਮਸਾਂ ਜੀ।
ਸੱਤ ਪਰਸੈਂਟ ਹੋਣਾ ਚਾਹੀਦਾ ਹੈ, ਹੁਣ ਕਿੰਨਾ ਆ?
ਤੁਸੀਂ ਨਿਗਾਹ ਮਾਰੋ ਕਿਤੇ ਵੀ ਤੁਸੀਂ ਜਾਣੋ ਨਾ ਤਾਂ ਸਾਨੂੰ ਖੇਤਾਂ ਦੇ ਵਿੱਚ ਕਿਤੇ ਦਰਖਤ ਨਜ਼ਰ ਆਉਂਦੇ ਨੇ, ਕਿਉਂਕਿ ਜਦੋਂ ਦਾ ਝੋਨਾ ਆਇਆ, ਮੈਂ ਤਾਂ ਇਹ ਕਹਾਂਗਾ ਉਦੋਂ ਤੋਂ ਮਤਲਬ ਦਰਖਤ ਹੀ ਖਤਮ ਹੋ ਗਏ ਸਾਡੇ।
ਹੂੰ
ਅਸੀਂ ਬਾਹਰਲੇ ਮੁਲਕਾਂ ਦੀ ਤਾਂ ਗੱਲ ਕਰ ਲੈਂਦੇ ਹਾਂ, ਕਿਉਂਕਿ ਅੱਜ ਕੱਲ੍ਹ ਸਾਡਾ ਰੁਝਾਨ ਆ ਬੱਚੇ ਬਾਹਰ ਬਹੁਤ ਜਾ ਰਹੇ ਨੇ, ਉੱਥੇ ਹੀ ਇੰਨੀ ਗਰੀਨਰੀ ਆ, ਉੱਥੇ ਇਹ ਆ ਵੀ ਭਾਈ ਤੁਹਾਨੂੰ ਕਿਹਨੇ ਰੋਕਿਆ, ਤੁਸੀਂ ਲਗਾ ਲਓ, ਸਾਡੇ ਹਰ ਚੀਜ਼ ਅਵੇਲੇਬਲ ਆ, ਰੁੱਖ ਵੀ ਨੇ, ਸਾਧਨ ਵੀ ਹੈਗਾ, ਸਾਰਾ ਕੁਛ ਆ।
ਬਿਲਕੁਲ। ਹੂੰ
ਘਾਟ ਕਿੱਥੇ ਆ? ਇੱਛਾ ਸ਼ਕਤੀ ਦੀ ਘਾਟ ਆ। ਅਸੀਂ ਇੱਕ ਦੂਜੇ ਨੂੰ ਕਹੀ ਤਾਂ ਜਾਂਦੇ ਹਾਂ, ਪਰ ਆਪ ਅਸੀਂ ਉਹਦੇ ਉੱਤੇ ਅਮਲ ਨਹੀਂ ਕਰਦੇ, ਆਪ ਅਮਲ ਨਹੀਂ ਕਰਦੇ।
ਆਪ ਅਮਲ ਨਹੀਂ ਕਰ।
ਲੋੜ ਅਮਲ ਕਰਨ ਦੀ ਆ।
ਨਿੰਮ ਦਾ ਤਾਂ ਕਹਿੰਦੇ ਹੈਲਥ ਇਹ ਬਹੁਤ ਵਧੀਆ ਕਰਦੀ ਆ।
ਹਾਂ ਦੇਖੋ, ਹਾਂ ਦਾ
ਭੋਰਾ ਦਾਤਣ ਚ ਕਰ ਲਈ, ਭੋਰਾ ਦੋ ਪੱਤੇ ਚੱਬ ਲਏ।
ਹਾਂਜੀ ਦੇਖੋ, ਹੈਲਥ ਵਾਸਤੇ ਤਾਂ ਹੈ ਹੀ ਨਿੰਮ ਬਣੀ ਹੋਈ ਪੂਰੀ ਵਧੀਆ, ਕਿਉਂਕਿ ਇਹਦੇ ਬਹੁਤ ਸਾਰੇ ਗੁਣ ਨੇ।
ਹੂੰ
ਇੱਕ ਤਾਂ ਆਪਾਂ ਦਾਤਣ ਦੀ ਗੱਲ ਕਰ ਲਈ, ਦੰਦਾਂ ਵਾਸਤੇ ਹੋ ਗਿਆ, ਕਿਉਂਕਿ ਕੌੜਾ ਹੁੰਦਾ, ਇਹ ਐਜ ਇਨਸੈਕਟੀਸਾਈਡ ਵੀ ਕੰਮ ਕਰਦਾ, ਠੀਕ ਹੈ ਜੀ।
ਹੂੰ
ਨੰਬਰ ਦੋ, ਸਾਰਿਆਂ ਨਾਲੋਂ ਵਧੀਆ ਇਹ ਏਅਰ ਪਿਊਰੀਫਾਇਰ ਆ। ਜੇ ਅਸੀਂ ਪੰਜ ਸੱਤ ਬੂਟੇ ਲਾ ਦਿਆਂਗੇ, ਹਰ ਪ੍ਰਾਣੀ ਲਾਵੇ, ਤਾਂ ਮੈਂ ਕਹਿੰਦਾ ਵੀ ਜਿੰਨੀ ਪੰਜਾਬ ਦੀ ਜਨਸੰਖਿਆ ਹੈਗੀ ਆ, ਤੁਸੀਂ ਉਹਨੂੰ ਮਲਟੀਪਲਾਈ ਕਰ ਲਓ, ਚਾਰ ਪੰਜ ਨਾਲੇ ਕਰ ਲਓ, ਚਾਹੇ
ਮੈਂ ਤਾਂ ਕਹਿੰਦਾ ਦੋ ਨਾਲ ਵੀ ਕਰ ਲਿਆ ਤਾਂ ਵੀ ਤਾਂ ਵੀ ਛੇ ਕਰੋੜ ਤੋਂ ਪਾਰ ਜਾਊ।
ਦੋ ਨਾਲ ਕਰ ਲਓ, ਚਲੋ ਲਾਵੇ, ਐਟਲੀਸਟ ਲਾਵੇ ਤਾਂ। ਪਰ ਅਸੀਂ ਗੱਲਾਂ ਤਾਂ ਕਰ ਲੈਂਦੇ ਹਾਂ, ਪਰ ਉਹਨੂੰ ਅਮਲੀ ਜਾਮਾ ਨਹੀਂ ਪਾਉਂਦੇ।
ਸਾਂਝਣਾ ਬੂਟਾ ਬੜਾ ਫਾਇਦੇਮੰਦ ਆ, ਇਹ ਪੱਤੇ ਚੱਬ ਲਓ, ਉਹ ਕਰ ਲਓ, ਇਹ ਕਿੰਨਾ ਕੁ ਫਾਇਦੇਮੰਦ ਹੋ ਜਾਂਦਾ?
ਹੂੰ ਹੂੰ ਹਾਂਜੀ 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 ਇਹ ਸੌ ਪਰਸੈਂਟ ਹੀ ਫਾਇਦੇਮੰਦ ਹੈ ਜੀ।
ਸੌ ਪਰਸੈਂਟ।
ਹਾਂ, ਮਤਲਬ ਜਿਹੜੇ ਯੂਰਪ ਵਾਲੇ ਨੇ ਇਹਨੂੰ ਸੁਪਰ ਫੂਡ ਮੰਨਦੇ ਨੇ।
ਅੱਛਾ, ਇਹਨੂੰ ਸੁਪਰ ਫੂਡ ਕਹਿੰਦੇ ਨੇ।
ਯੈਸ, ਮੋਰਿੰਗਾ ਬੋਲਦੇ ਨੇ, ਮੋਰਿੰਗਾ ਓਲੀਫੇਰੀਆ ਇਹਦਾ ਮਤਲਬ ਕਿ ਟੈਕਨੀਕਲ ਨੇਮ ਆ।
ਹਾਂ। ਹੂੰ
ਸੋ ਅਸੀਂ, ਮੈਂ ਖੁਦ ਯੂਜ਼ ਕਰਦਾ ਬਿਲਕੁਲ।
ਅੱਛਾ, ਤੁਸੀਂ ਇਸਤੇਮਾਲ ਕਰਦੇ ਹੋ?
ਸਾਡੇ ਆ ਲੱਗੇ ਹੋਏ ਨੇ, ਆ ਦੇਖੋ ਆਹ ਫਲੀਆਂ ਲੱਗੀਆਂ, ਡਰਮ ਸਟਿਕਸ ਕਹਿੰਦੇ ਨੇ ਇੰਗਲਿਸ਼ ਦੇ ਵਿੱਚ ਇਹਨੂੰ, ਤੇ ਸਾਊਥ ਇੰਡੀਅਨ ਲੋਕ ਬਹੁਤ ਯੂਜ਼ ਕਰਦੇ ਨੇ।
ਹੂੰ
ਇਹਦੇ ਪੱਤੇ ਅਸੀਂ ਰੋਟੀ 'ਚ ਪਾਉਂਦੇ ਜੀ ਰੋਜ਼, ਜਿਵੇਂ ਆਪਾਂ ਮੇਥੇ ਪਾਉਂਦੇ ਆ, ਮੁੱਠੀ ਤੋੜੋ ਪਾਓ, ਤੁਸੀਂ ਇਹਦੇ ਗੁਣ ਦੇਖੋ, ਤੁਹਾਡੇ ਜੋੜਾਂ ਦਾ ਦਰਦ ਨਹੀਂ ਰਹੂਗਾ।
ਅੱਛਾ, ਰੋਟੀ 'ਚ ਵੀ? ਹਾਂ। ਅਰੇ ਵਾਹ।
ਜਿਹੜਾ ਸ਼ਿਆਟਿਕਾ ਪੇਨ ਕਹਿੰਦੇ ਨਾ ਸਾਡੇ ਹੁੰਦੀ ਆ, ਠੀਕ ਆ, ਇਹਦੇ ਮੁੱਠੀ ਪੱਤੇ ਉਬਾਲ ਕੇ ਸਵੇਰੇ ਪੀਓ ਤੁਸੀਂ।
ਹੂੰ ਹਾਂ।
ਸਾਡੇ ਨਰਸ ਇੱਕ ਲੇਡੀ ਹੈਗੀ ਆ, ਇਹ ਕੰਮ ਕਰਦੀ ਸੀਗੀ, ਇਹਨੂੰ ਸੀਗੀ, ਮੈਂ ਇੱਥੋਂ ਦੇ ਦਿੰਦਾ, ਮੈਂ ਕਿਹਾ ਮਾਈ ਰੋਜ਼ ਤੋੜ ਕੇ ਲੈ ਜਾਇਆ ਕਰ, ਸ਼ੀ is normal ਨਾਓ।
ਹੂੰ ਪਹਿਲਾਂ ਕਦੇ ਨਹੀਂ ਵੇਖਿਆ ਸੀ, ਆ ਇਸ ਸਮੇਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਛਬੀਲ ਲੱਗੀ ਹੋਈ ਆ ਜੇ, ਉੱਥੇ ਪਾਣੀ ਦਾ ਗਲਾਸ ਮਿਲ ਰਿਹਾ ਤੇ ਨਾਲ ਇੱਕ ਬੂਟਾ ਵੀ ਮਿਲ ਰਿਹਾ ਕਿ ਤੁਸੀਂ ਬੂਟਾ ਭਾਈ ਘਰੇ ਜਾ ਕੇ ਲਾਓ।
ਹਾਂ ਹਾਂ, ਮਤਲਬ ਉਹ ਚੱਲਿਆ ਟ੍ਰੈਂਡ ਇਹ, ਪਰ ਗੱਲ ਇਹ ਹੈਗੀ ਆ ਵੀ ਲੋਕ ਕਿੰਨਾ ਕੁ ਤੇ ਮਤਲਬ ਲਾਉਂਦੇ ਨੇ, ਕਿੰਨਾ ਕੁ।
ਕਿੰਨਾ ਕੁ ਲਾਉਂਦੇ ਨੇ?
ਮੈਂ ਹੋਰ ਇੱਕ ਚੀਜ਼ ਦਾ ਸਿੱਟਾ ਕੱਢਿਆ, ਜਿਹੜੀ ਚੀਜ਼ ਅਸੀਂ ਕਿਸੇ ਨੂੰ ਫ੍ਰੀ ਦਿੰਦੇ ਆ ਨਾ, ਉਹਦੀ ਉਹਨੂੰ ਵੈਲਿਊ ਨਹੀਂ ਪਤਾ ਹੁੰਦੀ। ਸਾਡੇ ਪਿੰਡਾਂ ਦੇ ਵਿੱਚ ਵੀ ਲੇਡੀਜ਼ ਆਮ ਨਿੰਮ ਤੋਂ ਸਾਬਣ ਤਿਆਰ ਕਰਦੀਆਂ ਸੀਗੀਆਂ, ਤੇ ਨਾ ਉਹਦੇ ਵਿੱਚ ਕਾਸਟਿਕ ਵੱਧ ਹੁੰਦਾ ਸੀ, ਨਾ ਕੋਈ ਕੈਮੀਕਲ ਹੁੰਦਾ ਸੀਗਾ।
ਬਿਲਕੁਲ। ਹੂੰ
ਹੈ ਤੁਸੀਂ ਇਹ ਲਾ ਲਓ ਫੋੜਾ ਫਿਣਸੀ ਨਹੀਂ ਹੁੰਦਾ। ਤੁਸੀਂ ਨਿੰਮ ਦੀ ਨਮੋਲੀ ਚੱਬ ਲਓ, ਮਿੱਠੀ ਹੁੰਦੀ ਹੈ ਇਹ, ਤੇ ਉਹਨੂੰ ਚੂਸ ਲਓ, ਤੁਹਾਨੂੰ ਸਕਿਨ ਦੀ ਡਿਜ਼ੀਜ਼, ਬਲੱਡ ਪਿਉਰੀਫਾਇਰ ਆ ਇਹ, ਜਿਹੜੀ ਇਹਦੇ ਵਿੱਚੋਂ ਵੇਵਸ ਆਉਂਦੀਆਂ ਨੇ।
ਹੂੰ
ਤੁਸੀਂ ਇਹ ਲਾਓ ਵੀ ਜਿਹੜੇ ਬੰਦੇ ਨੂੰ ਸਕਿਨ ਦੀ ਡਿਜ਼ੀਜ਼ ਹੈਗੀ ਆ, ਜੇ ਉਹਦੇ ਥੱਲੇ ਸੌਵੇਂ ਤਾਂ ਉਹਨੂੰ ਸੌਣ ਨਾਲੇ ਉਹਨੂੰ ਬਹੁਤ ਰਾਹਤ ਮਿਲਦੀ ਆ।
ਅੱਛਾ, ਕੱਲਾ ਸੌਣ ਨਾਲੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰੈਮ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਦਾ ਦੌਰ, ਅੱਜ ਦਾ ਸਮਾਂ ਪੰਜਾਬ ਦੇ ਵਿੱਚ ਇੱਕ ਬਹੁਤ ਟ੍ਰੈਂਡਿੰਗ ਚੱਲ ਰਿਹਾ, ਉਹ ਇਸ ਚੀਜ਼ ਦਾ ਕਿ ਦਰਖਤ ਲਾਓ, ਬੂਟੇ ਲਾਓ। ਤੁਸੀਂ ਮੈਨੂੰ ਫੋਲੋ ਕਰੋ, ਮੈਂ ਦਸ ਲੱਖ ਬੂਟੇ ਲਾਉਂਗਾ। ਤੁਸੀਂ ਦਸ ਲੱਖ ਫੋਲੋ ਦਿਓ, ਮੈਂ ਦਸ ਲੱਖ ਬੂਟੇ ਲਾ ਦੇਣੇ ਨੇ। ਇਹ ਨਾ ਜਿਵੇਂ ਇੱਕ ਆਪਾਂ ਕਹਿ ਸਕਦੇ ਹਾਂ ਕਿ ਮੁਹਿੰਮ ਹੀ ਚੱਲ ਪਈ। ਬਹੁਤ ਵੱਡੇ ਵੱਡੇ ਚੈਨਲ ਵੀ ਨੇ ਜੋ ਕਹਿੰਦੇ ਨੇ ਕਿ ਤੁਸੀਂ ਇੱਕ ਬੂਟਾ ਲਾਓ, ਸਾਨੂੰ ਵੀਡੀਓ ਭੇਜੋ, ਅਸੀਂ ਤੁਹਾਡੀ ਵੀਡੀਓ ਜਿਹੜੀ ਆ ਉਹ ਚਾਹੇ ਇੱਕ ਆਪਾਂ ਕਹਿ ਦਈਏ ਕਿ ਇੱਕ ਲਾਲਚ ਲਾ ਲਓ, ਚਾਹੇ ਇੱਕ ਪ੍ਰਮੋਟ ਕਰਨ ਦਾ ਤਰੀਕਾ ਲਾ ਲਓ, ਪਰ ਲੋਕ ਕਰ ਰਹੇ ਨੇ, ਕਰ ਬਹੁਤ ਤੜਾ ਤੜ ਰਹੇ ਨੇ। ਕਰਨਾ ਵੀ ਚਾਹੀਦਾ, ਕਿਉਂਕਿ ਜੋ ਅੱਜ ਇਸ ਵਕਤ ਪੰਜਾਬ ਦੇ ਹਾਲਾਤ ਜਾਂ ਭਾਰਤ ਦੇ ਹਾਲਾਤ ਬਣੇ ਸੀ, ਪੰਜਾਹ ਪੰਜਾਹ ਡਿਗਰੀ ਤੋਂ ਉੱਪਰ ਤੱਕ ਦੇ ਟੈਂਪਰੇਚਰ ਆਪਾਂ ਵੇਖ ਲਏ, ਉੱਥੇ ਜ਼ਰੂਰੀ ਹੈ ਬੂਟੇ ਲਾਉਣੇ। ਪਰ ਬੂਟੇ ਕਿਹੜੇ ਲਾਣੇ ਚਾਹੀਦੇ ਸੀ, ਕਿਹੜੇ ਬੂਟੇ ਲੱਗ ਰਹੇ ਨੇ ਪੰਜਾਬ ਦੇ ਵਿੱਚ, ਕਿਹੜੇ ਬੂਟੇ ਲੱਗ ਰਹੇ ਨੇ ਜਾਂ ਕਿਹੜੇ ਲੱਗਣੇ ਚਾਹੀਦੇ ਨੇ, ਸਾਰੀ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਮਾਹਿਰ ਹੋਣਗੇ ਡਾਕਟਰ ਜੋਗਾ ਸਿੰਘ, ਜੋ ਬੀਐਸਸੀ ਆਨਰ ਐਗਰੀਕਲਚਰ ਤੋਂ ਨੇ। ਬੜਾ ਲੰਬਾ ਸਮਾਂ ਉਹਨਾਂ ਨੇ ਖੇਤਾਂ ਦੇ ਵਿੱਚ ਜ਼ਮੀਨੀ ਪੱਧਰ ਦੇ ਉੱਤੇ ਸਭ ਕੁਝ ਵੇਖਿਆ ਆ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੇ ਤਜਰਬੇ ਦੇ ਵਿੱਚੋਂ ਆਪਾਂ ਵੀ ਕੁਝ ਹਾਸਲ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਇੱਥੇ ਪਹੁੰਚਣ ਤੇ ਸਾਡੇ ਕੋਲ ਬੜਾ ਧੰਨਵਾਦ ਹੈ ਜੀ ਤੁਹਾਡਾ।
ਸਿਹਤ ਕਿੱਦਾਂ?
ਸਿਹਤ ਵੈਲ।
ਸਾਹ ਕਹਿੰਦੇ ਹੁਣ ਮੁਸ਼ਕਲ ਹੋਇਆ ਪਿਆ ਪੰਜਾਬ ਦਾ,
ਹਾਂ, ਦੇਖੋ ਗੱਲ ਇਹ ਹੈ ਵੀ ਜਿੰਨਾ ਆਪਣੇ ਪਲਾਂਟੇਸ਼ਨ ਹੋਣੀ ਚਾਹੀਦੀ ਸੀਗੀ ਉਨੀ ਹੈ ਨਹੀਂ। ਮਸਾਂ ਡੇਢ ਕੁ ਪਰਸੈਂਟ ਸਾਡੇ ਜਿਹੜਾ ਫੋਰੈਸਟ ਏਰੀਆ ਪੰਜਾਬ ਦੇ ਵਿੱਚ ਆ, ਜਿਹੜਾ ਕਿ ਘੱਟੋ ਘੱਟ ਘੱਟੋ ਘੱਟ ਸੱਤ ਪਰਸੈਂਟ ਹੋਣਾ ਚਾਹੀਦਾ ਸੀਗਾ, ਚਾਹੀਦਾ ਸੀਗਾ, ਹੁਣ ਤਾਂ ਡੇਢ ਕੁ ਪਰਸੈਂਟ ਮਸਾਂ ਜੀ।
ਸੱਤ ਪਰਸੈਂਟ ਹੋਣਾ ਚਾਹੀਦਾ ਹੈ, ਹੁਣ ਕਿੰਨਾ ਆ?
ਤੁਸੀਂ ਨਿਗਾਹ ਮਾਰੋ ਕਿਤੇ ਵੀ ਤੁਸੀਂ ਜਾਣੋ ਨਾ ਤਾਂ ਸਾਨੂੰ ਖੇਤਾਂ ਦੇ ਵਿੱਚ ਕਿਤੇ ਦਰਖਤ ਨਜ਼ਰ ਆਉਂਦੇ ਨੇ, ਕਿਉਂਕਿ ਜਦੋਂ ਦਾ ਝੋਨਾ ਆਇਆ, ਮੈਂ ਤਾਂ ਇਹ ਕਹਾਂਗਾ ਉਦੋਂ ਤੋਂ ਮਤਲਬ ਦਰਖਤ ਹੀ ਖਤਮ ਹੋ ਗਏ ਸਾਡੇ।
ਹੂੰ
ਕਿਸਾਨ ਆ ਜੋ ਨਾ ਤਾਂ ਉਹਦੀ ਮੋਟਰ 'ਤੇ ਦਰਖਤ ਰਹਿਣ ਦਿੰਦਾ ਕੋਈ, ਨਾ ਕਿਸੇ ਵੱਟ ਦੇ ਉੱਤੇ ਦਰਖਤ ਹੈਗਾ, ਨਾ ਉਹਦੀ ਪੈਰੀਫੇਰੀ ਦੇ ਵਿੱਚ ਦਰਖਤ ਆ। ਬਾਕੀ ਹੁਣ ਮਤਲਬ ਇੰਨੀਆਂ ਡਿਵੈਲਪਮੈਂਟ ਹੋ ਰਹੀ ਆ, ਰੋਡਸ ਬਣ ਰਹੀਆਂ ਨੇ ਸਾਰੀਆਂ, ਫੋਰ ਲੇਨ ਸਿਕਸ ਲੇਨ ਬਣ ਰਹੀਆਂ ਨੇ, ਅਤੇ ਪੁਰਾਣੇ ਜਿਹੜੇ ਸੌ ਸੌ ਸਾਲ ਪੁਰਾਣੇ ਦਰਖਤ ਸੀਗੇ ਉਹ ਪੁੱਟੇ ਗਏ ਅਤੇ ਮੁੜ ਕੇ ਉਹਦੀ ਪਲਾਂਟੇਸ਼ਨ ਨਹੀਂ ਹੋਈ ਕਿਤੇ।
ਹੂੰ
ਹੁਣ ਤੁਸੀਂ ਆਹ ਸਮਾਂ ਜਿਹੜਾ ਹੁਣ ਚੱਲ ਰਿਹਾ, ਹੁਣ ਤਾਂ ਕੱਲ੍ਹ ਬਰਸਾਤ ਹੋ ਗਈ, ਥੋੜ੍ਹੀ ਜਿਹੀ ਰਾਹਤ ਮਿਲ ਗਈ ਸਾਨੂੰ।
ਹੂੰ
ਮਤਲਬ ਮੇਰੇ ਕੋਲ ਕੱਲ੍ਹ ਬੰਦੇ ਬਠਿੰਡੇ ਤੋਂ ਆਏ ਸੀ, ਉਹ ਕਹਿੰਦੇ ਵੀ ਸਾਡੇ ਬਵੰਜਾ ਡਿਗਰੀ ਟੱਚ ਕਰ ਗਿਆ, ਜਸਟ ਬਵੰਜਾ ਡਿਗਰੀ, ਜਸਟ ਇਮੈਜਨ ਕਿ ਉਹ ਸਾਡੇ ਲਈ ਕਿੱਥੇ ਕਹਾਣੀ ਪਹੁੰਚ ਗਈ।
ਹੂੰ ਬਵੰਜਾ ਡਿਗਰੀ।
ਪਲਾਂਟਸ ਦੇ ਵਾਸਤੇ ਤਾਂ ਬਹੁਤ ਹੀ ਹਾਨੀਕਾਰਕ ਆ ਉਹ, ਕਿਉਂਕਿ ਪਲਾਂਟਸ ਸੜ ਰਹੇ ਨੇ ਸਾਰਾ।
ਹੂੰ
ਸੋ ਇਸ ਕਰਕੇ ਇਹ ਜਿਹੜਾ ਹੈਗਾ ਸਾਰਾ ਰੁੱਖਾਂ ਦਾ ਨਾ ਹੋਣਾ, ਜੇ ਅਸੀਂ ਵੱਧ ਤੋਂ ਵੱਧ ਰੁੱਖ ਲਗਾਵਾਂਗੇ ਤਾਂ ਉਹਦੇ ਨਾਲ ਬਰਸਾਤ ਹੋਊਗੀ। ਸੋ ਇਸ ਕਰਕੇ ਮੈਂ ਤਾਂ ਇਹ ਦੇਖਿਆ ਵੀ ਸਾਡੇ ਲੋਕਾਂ ਦਾ ਜਿਹੜਾ ਰੁਝਾਨ ਆ ਮਤਲਬ ਵੈਜੀਟੇਸ਼ਨ ਵੱਲ ਜਾਂ ਪਲਾਂਟੇਸ਼ਨ ਵੱਲ ਹੈ ਹੀ ਨਹੀਂ, ਹੈ ਨਹੀਂ।
ਹੂੰ ਹੈ ਹੀ ਨਹੀਂਗਾ। ਤੁਸੀਂ ਤੁਸੀਂ ਆਪ ਨਹੀਂ ਆਪਣੇ ਪੱਧਰ ਤੇ ਕੋਸ਼ਿਸ਼ ਕਰਦੇ ਕਿ ਲੋਕਾਂ ਨੂੰ?
ਕੋਸ਼ਿਸ਼ ਕਰਦੇ ਆ ਜੀ, ਸਾਡੇ ਕੋਲ ਨਰਸਰੀ ਆ ਆਪਣੀ, ਅਸੀਂ ਉਹਦੇ ਵਿੱਚੋਂ ਮਤਲਬ ਕਿ ਲੋਕਾਂ ਨੂੰ ਮੋਟੀਵੇਟ ਕਰਦੇ ਹਾਂ ਵੀ ਤੁਸੀਂ ਪਲਾਂਟਸ ਆਹ ਲਾਓ, ਆਹ ਲਾਓ, ਅਤੇ ਲੋਕ ਲੈ ਕੇ ਵੀ ਜਾਂਦੇ ਨੇ।
ਹਾਂਜੀ। ਹੂੰ ਹੂੰ
ਸੋ ਮੀਡੀਆ 'ਤੇ ਤਾਂ ਜ਼ਿਕਰ ਕੀਤਾ, ਅੱਜ ਕੱਲ੍ਹ ਚੈਨਲਾਂ ਦੇ ਉੱਤੇ ਵੀ ਆ ਰਿਹਾ, ਉਹ ਦਿਖਾ ਵੀ ਰਹੇ ਨੇ ਵੀ ਤੁਸੀਂ ਵੀਡੀਓ ਪਾਓ, ਹੈ ਨਾ।
ਹੂੰ
ਪਰ ਮੈਂ ਇਹ ਦੇਖਦਾ ਵੀ ਪਿਛਲੇ ਸਮੇਂ ਜੇ ਆਪਾਂ ਝਾਤੀ ਮਾਰੀਏ, ਬਹੁਤ ਸਾਰੇ ਡੇਰਿਆਂ ਵਾਲੇ
ਹੂੰ
ਅਤੇ ਕਿਸੇ ਦੇ ਭੋਗ ਦੇ ਉੱਤੇ, ਕੋਈ ਹੋਰ ਫੰਕਸ਼ਨ ਦੇ ਉੱਤੇ ਬੂਟੇ ਵੰਡਦੇ ਨੇ। ਇੱਕ ਵਾਰ ਅਜੀਤ ਵਾਲਿਆਂ ਨੇ ਵੀ ਮੈਂ ਹਰਿਆਵਲ ਮੁਹਿੰਮ ਚਲਾਈ ਸੀਗੀ, ਅਤੇ ਉਹ ਪਰ ਬੂਟੇ ਗਰਾਊਂਡ ਲੈਵਲ 'ਤੇ ਸਾਨੂੰ ਕਿਤੇ ਨਜ਼ਰ ਨਹੀਂ ਆ ਰਹੇ। ਜੇ ਉਹਨਾਂ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਬੂਟੇ ਲੱਗੇ ਸੀਗੇ ਉਦੋਂ, ਅਤੇ ਜੇ ਕਿਤੇ ਅੱਜ ਹੁੰਦੇ ਤਾਂ ਪੰਜਾਬ ਦਾ ਵਾਤਾਵਰਨ ਹੀ ਕੁਛ ਹੋਰ ਹੋਣਾ ਸੀਗਾ। ਪਰ ਮੈਂ ਇਹ ਦੇਖਦਾ ਵੀ ਅਸੀਂ ਬਾਹਰਲੇ ਮੁਲਕਾਂ ਦੀ ਤਾਂ ਗੱਲ ਕਰ ਲੈਂਦੇ ਹਾਂ, ਕਿਉਂਕਿ ਅੱਜ ਕੱਲ੍ਹ ਸਾਡਾ ਰੁਝਾਨ ਆ ਬੱਚੇ ਬਾਹਰ ਬਹੁਤ ਜਾ ਰਹੇ ਨੇ, ਉੱਥੇ ਹੀ ਇੰਨੀ ਗਰੀਨਰੀ ਆ, ਉੱਥੇ ਇਹ ਆ ਵੀ ਭਾਈ ਤੁਹਾਨੂੰ ਕਿਹਨੇ ਰੋਕਿਆ, ਤੁਸੀਂ ਲਗਾ ਲਓ।
ਬਿਲਕੁਲ।
ਸਾਡੇ ਹਰ ਚੀਜ਼ ਅਵੇਲੇਬਲ ਆ, ਰੁੱਖ ਵੀ ਨੇ, ਸਾਧਨ ਵੀ ਹੈਗਾ, ਸਾਰਾ ਕੁਛ ਆ।
ਹੂੰ
ਘਾਟ ਕਿੱਥੇ ਆ? ਇੱਛਾ ਸ਼ਕਤੀ ਦੀ ਘਾਟ ਆ। ਅਸੀਂ ਇੱਕ ਦੂਜੇ ਨੂੰ ਕਹੀ ਤਾਂ ਜਾਂਦੇ ਹਾਂ, ਪਰ ਆਪ ਅਸੀਂ ਉਹਦੇ ਉੱਤੇ ਅਮਲ ਨਹੀਂ ਕਰਦੇ, ਆਪ ਅਮਲ ਨਹੀਂ ਕਰਦੇ।
ਆਪ ਅਮਲ ਨਹੀਂ ਕਰਦੇ।
ਲੋੜ ਅਮਲ ਕਰਨ ਦੀ ਆ।
ਸ਼ਾਇਦ ਇਹ ਵੀ ਹੋ ਜਾਂਦਾ ਕਿ ਚੱਲ ਮੈਂ ਕਿੱਥੇ ਲਾਉਂਗਾ ਯਾਰ ਬੂਟੇ, ਕੋਈ ਹੋਊਗਾ ਆਪਣਾ ਲਾ ਦੂਗਾ, ਫਿਰ ਦੇਖੀ ਜਾਊ।
ਨਹੀਂ ਅਰਵਿੰਦਰ ਜੀ, ਜੋ ਚੀਜ਼ ਸਾਨੂੰ ਇਹ ਦੇ ਸਕਦੇ ਨੇ ਸਾਨੂੰ ਕਿਤੋਂ ਵੀ ਨਹੀਂ ਮਿਲਣੀ। ਫੋਰ ਐਗਜ਼ਾਮਪਲ ਆਕਸੀਜਨ ਹੀ ਲਾ ਲਓ ਤੁਸੀਂ, ਫ੍ਰੀ ਆਫ ਕਾਸਟ ਮਿਲਦੀ ਆ।
ਹੂੰ ਬਿਲਕੁਲ।
ਕਰੋਨਾ ਦੇ ਵਿੱਚ ਆਪਾਂ ਹਾਲ ਦੇਖਿਆ, ਆਕਸੀਜਨ ਖਤਮ ਹੋ ਗਈ ਸੀ ਹੋਸਪੀਟਲਸ ਦੇ ਵਿੱਚ, ਕਿਵੇਂ ਲੋਕ ਮਾਰੇ ਮਾਰੇ ਫਿਰਦੇ ਸੀਗੇ।
ਹੂੰ
ਬਟ ਇਹ ਤਾਂ ਸਾਡੇ ਤੋਂ ਕੁਛ ਮੰਗਦੇ ਵੀ ਨਹੀਂ, ਇਹ ਸਾਨੂੰ ਫ੍ਰੀ ਆਫ ਕਾਸਟ ਦੇ। ਸਾਡਾ ਲੱਗਦਾ ਕੀ ਆ, ਜੇ ਅਸੀਂ ਪੰਜ ਸੱਤ ਬੂਟੇ ਲਾ ਦਿਆਂਗੇ, ਹਰ ਪ੍ਰਾਣੀ ਲਾਵੇ, ਤਾਂ ਮੈਂ ਕਹਿੰਦਾ ਵੀ ਜਿੰਨੀ ਪੰਜਾਬ ਦੀ ਜਨਸੰਖਿਆ ਹੈਗੀ ਆ, ਤੁਸੀਂ ਉਹਨੂੰ ਮਲਟੀਪਲਾਈ ਕਰ ਲਓ, ਚਾਰ ਪੰਜ ਨਾਲੇ ਕਰ ਲਓ, ਚਾਹੇ ਦੋ ਨਾਲ ਕਰ ਲਓ, ਚਲੋ ਲਾਵੇ, ਐਟਲੀਸਟ ਲਾਵੇ ਤਾਂ।
ਹੂੰ ਮੈਂ ਤਾਂ ਕਹਿੰਦਾ ਦੋ ਨਾਲ ਵੀ ਕਰ ਲੈਣ ਤਾਂ ਵੀ ਤਾਂ ਵੀ ਛੇ ਕਰੋੜ ਤੋਂ ਪਾਰ ਜਾਊ।
ਹਾਂ, ਪਰ ਅਸੀਂ ਗੱਲਾਂ ਤਾਂ ਕਰ ਲੈਂਦੇ ਹਾਂ, ਪਰ ਉਹਨੂੰ ਅਮਲੀ ਜਾਮਾ ਨਹੀਂ ਪਾਉਂਦੇ।
ਗੱਲਾਂ ਹੋ ਜਾਂਦੀਆਂ ਨੇ।
ਗੱਲਾਂ 'ਚ ਆ, ਗੱਲਾਂ 'ਚ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਦੇਖੋ ਕਿੰਨੇ ਸਾਧੂ ਮਹੰਤ ਨੇ ਜਿਹੜੇ ਇਹ ਬੂਟੇ ਵੰਡਦੇ ਨੇ, ਹੋਰ ਵੰਡਦੇ ਨੇ। ਮਤਲਬ ਮੈਂ ਦੇਖਦਾ ਭੋਗਾਂ 'ਤੇ ਜਾਈਦਾ।
ਹੁਣ ਤਾਂ ਹੁਣ ਤਾਂ ਇੱਕ ਹੋਰ ਚੀਜ਼ ਚੱਲੀ ਆ, ਮੈਂ ਵੇਖਿਆ ਕਿ ਜਦੋਂ ਟੈਂਪਰੇਚਰ ਬਹੁਤ ਹਾਈ ਹੋਇਆ, ਪਹਿਲਾਂ ਕਦੇ ਨਹੀਂ ਵੇਖਿਆ ਸੀ, ਆ ਇਸ ਸਮੇਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਛਬੀਲ ਲੱਗੀ ਹੋਈ ਆ, ਜੇ ਉੱਥੇ ਪਾਣੀ ਦਾ ਗਲਾਸ ਮਿਲ ਰਿਹਾ ਤੇ ਨਾਲ ਇੱਕ ਬੂਟਾ ਵੀ ਮਿਲ ਰਿਹਾ ਕਿ ਤੁਸੀਂ ਬੂਟਾ ਭਾਈ ਘਰੇ ਜਾ ਕੇ ਲਾਓ।
ਹਾਂ ਹਾਂ, ਮਤਲਬ ਉਹ ਚੱਲਿਆ ਟਰੈਂਡ ਇਹ, ਪਰ ਗੱਲ ਇਹ ਹੈਗੀ ਹੈ ਵੀ ਲੋਕ ਕਿੰਨਾ ਕੁ ਤੇ ਮਤਲਬ ਲਾਉਂਦੇ ਨੇ, ਕਿੰਨਾ ਕੁ।
ਕਿੰਨਾ ਕੁ ਲਾਉਂਦੇ ਨੇ?
ਮੈਂ ਹੋਰ ਇੱਕ ਚੀਜ਼ ਦਾ ਸਿੱਟਾ ਕੱਢਿਆ, ਜਿਹੜੀ ਚੀਜ਼ ਅਸੀਂ ਕਿਸੇ ਨੂੰ ਫ੍ਰੀ ਦਿੰਦੇ ਹਾਂ ਨਾ, ਉਹਦੀ ਉਹਨੂੰ ਵੈਲਿਊ ਨਹੀਂ ਪਤਾ ਹੁੰਦੀ।
ਹੂੰ।
ਸ਼ਾਇਦ ਤੁਸੀਂ ਮੇਰੀ ਗੱਲ ਨਾਲ ਸਹਿਮਤ ਹੋਵੋ। ਜੇ ਆਪਾਂ ਕਿਸੇ ਨੂੰ ਕੋਈ ਵੀ ਚੀਜ਼ ਮੁਫਤ ਦੇ ਵਿੱਚ ਦਿੰਦੇ ਹਾਂ, ਉਹਦੀ ਉਹਨੂੰ ਵੈਲਿਊ ਨਹੀਂ ਪਤਾ ਹੁੰਦੀ। ਜੇ ਉਹ ਬੂਟਾ ਦਸ ਰੁਪਇਆਂ ਦਾ ਵੀ ਖਰੀਦ ਕੇ ਲਿਆਵੇ, ਉਹਨੂੰ ਥੋੜ੍ਹਾ ਜਿਹਾ ਹੁੰਦਾ ਯਾਰ ਮੇਰੇ ਪੈਸੇ ਲੱਗੇ ਨੇ, ਉਹ ਕੇਅਰ ਵੀ ਕਰੂਗਾ।
ਪੈਸੇ ਲੱਗੇ ਨੇ, ਬਿਲਕੁਲ।
ਸੋ ਇਸ ਕਰਕੇ ਮਤਲਬ ਸੰਸਥਾਵਾਂ ਬਹੁਤ ਨੇ ਜਿਹੜੀਆਂ ਕੋਸ਼ਿਸ਼ ਕਰ ਰਹੀਆਂ ਨੇ ਕਰ, ਬਟ ਗੱਲ ਤਾਂ ਉੱਥੇ ਹੀ ਆ ਜਾਂਦੀ ਹੈ ਵੀ ਲੋਕ ਉਹਨੂੰ ਕਿੰਨਾ ਕੁ ਮਤਲਬ ਕਿ ਅਪਣਾਉਂਦੇ ਨੇ ਇਹ ਚੀਜ਼ ਨੂੰ।
ਇਹ ਇੱਕ ਇੱਕ ਗੱਲ ਹੋਰ ਵੀ ਆ ਜਾਂਦੀ ਆ, ਮੈਂ ਲੋਕ ਅਕਸਰ ਗੱਲ ਕਰਦੇ ਹੁੰਦੇ ਨੇ, ਬੂਟਾ ਲਾ ਦਿੱਤਾ ਆ ਧਰਤੀ ਦੇ ਵਿੱਚ, ਮੈਂ ਜਾ ਕੇ ਲਾਇਆ, ਮੈਂ ਤਸਵੀਰ ਖਿਚਾਈ ਤੇ ਮੈਂ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰਤੀ ਤੇ ਮੈਂ ਉੱਪਰ ਲਿਖਤਾ ਕਿ ਵਾਤਾਵਰਨ ਪ੍ਰੇਮੀ ਫਲਾਣਾ ਫਲਾਣਾ ਨਾਮ, ਕਿ ਹੋਰ ਰੁੱਖ ਲਗਾਓ, ਹੈਸ਼ਟੈਗ ਫਲਾਣਾ। ਇਹ ਜਿਹੜਾ ਅੱਜ ਦਾ ਦੌਰ ਚੱਲਿਆ ਹੋਇਆ।
ਹਾਂ ਹਾਂ, ਚੱਲਦਾ ਜੀ, ਦਿਖਾਵੇ ਦਾ ਯੁੱਗ ਰਹਿ ਗਿਆ।
ਗੱਲ ਇਹ ਆ ਜਾਂਦੀ ਹੈ ਕਿ ਉਸ ਤੋਂ ਬਾਅਦ ਕੀ ਹੋਇਆ, ਉਹਨੂੰ ਕਿਹਨੇ ਪਾਣੀ ਦੇਣ ਦਿੱਤਾ, ਉਹਨੂੰ ਕੋਈ ਬਿਮਾਰੀ ਤਾਂ ਨਹੀਂ ਲੱਗੀ, ਕਿ ਉਹ ਜਿਉਂਦਾ ਵੀ ਹੈਗਾ ਕਿ ਜਾ ਕੇ ਭੋਰਾ ਝਾਤ ਮਾਰ ਲਈ, ਕੋਈ ਖਾਦ ਦੀ ਲੋੜ ਤਾਂ ਨਹੀਂ ਪਈ, ਜਾਂ ਉਹ ਕਿੱਡਾ ਵੱਡਾ ਹੋ ਗਿਆ ਏ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਲੱਗਦਾ ਸ਼ਾਇਦ ਬਹੁਤ ਘੱਟ ਗਿਣਤੀ ਦੇ ਐਸੇ ਲੋਕ ਹੋਣਗੇ ਜਿਹੜੇ ਜਾ ਕੇ ਵਾਪਸ ਦੇਖਦੇ ਹੋਣਗੇ।
ਨਹੀਂ ਦੇਖਦੇ ਜੀ। ਦੇਖੋ, ਮੈਂ ਤੁਹਾਨੂੰ ਉਦਾਹਰਨ ਦਿੰਦਾ, ਮੈਂ ਧੂਰੀ ਸ਼ਹਿਰ ਦਾ ਰਹਿਣ ਵਾਲਾ।
ਹੂੰ
ਅਸੀਂ ਇੱਥੇ ਸਾਡੇ ਐਸ ਡੀ ਐਮ ਸਾਹਿਬ ਆਏ ਸੀ ਇੱਕ, ਡਾਕਟਰ ਰਿਸ਼ੀਪਾਲ ਜੀ, ਅਸੀਂ ਉਹਨਾਂ ਨਾਲ ਮਿਲ ਕੇ ਕਾਫੀ ਪਲਾਂਟੇਸ਼ਨ ਸ਼ਹਿਰ ਦੇ ਵਿੱਚ ਕਰਾਈ ਅਤੇ ਉਹ ਬੜਾ ਦਿਲਚਸਪੀ ਲੈਂਦੇ, ਪਾਰਕ ਵੀ ਬਣਵਾਇਆ ਸੀ ਅਤੇ ਉਹ ਹੁਣ ਵਧੀਆ ਚੱਲ ਰਿਹਾ ਸਟਿਲ ਪਾਰਕ ਉਹ।
ਹੂੰ ਹੂੰ
ਅਤੇ ਅਸੀਂ ਇੱਥੇ ਸਾਡੇ ਰਾਮਬਾਗ ਸੰਸਥਾ ਹੈਗੀ ਆ ਇੱਕ, ਅਤੇ ਉਹ ਉਹਨਾਂ ਨੇ ਮਤਲਬ ਕਿ ਨਰਸਰੀ ਬਣਾਈ ਸੀ, ਫਰੀ ਆਫ ਕੋਸਟ ਬੂਟੇ ਦਿੰਦੇ ਸੀਗੇ ਉਹ ਉਹਨਾਂ ਸਮਿਆਂ ਦੇ ਵਿੱਚ।
ਬਿਲਕੁਲ। ਹੂੰ
ਅਤੇ ਅਸੀਂ ਮਤਲਬ ਲੋਕਾਂ ਦੇ ਦਰਾਂ ਦੇ ਮੂਹਰੇ ਸ਼ਹਿਰ ਦੇ ਵਿੱਚ ਜਿਹੜਾ ਸੀਗਾ ਪੌਦੇ ਲਗਵਾਉਂਦੇ ਸੀਗੇ, ਪਰ ਉਹਨਾਂ ਤੋਂ ਅਸੀਂ ਗਰੰਟੀ ਲੈਂਦੇ ਸੀਗੇ ਵੀ ਅਸੀਂ ਪੌਦਾ ਤਾਂ ਲਾਵਾਂਗੇ ਜੇ ਤੁਸੀਂ ਇਹਦੀ ਸਾਂਭ ਸੰਭਾਲ ਕਰੋਗੇ।
ਹੂੰ ਅੱਛਾ, ਇਹ ਗਰੰਟੀ ਲੈਂਦੇ ਸੀਗੇ ਜੀ।
ਅਸੀਂ ਗਰੰਟੀ ਲੈਂਦੇ ਸੀ ਵੀ ਤਾਂ ਪੌਦਾ ਲਾਵਾਂਗੇ।
ਫਿਰ ਲੋਕ ਕੀ ਕਹਿੰਦੇ ਸੀ?
ਜਿਹੜਾ ਕਹਿੰਦਾ ਸੀ ਵੀ ਕਰਾਂਗੇ ਅਤੇ ਉਹਨਾਂ ਦੇ ਲਾ ਦਿੰਦੇ ਸੀ, ਅਤੇ ਉਹ ਪੌਦੇ ਚੱਲ ਰਹੇ ਨੇ, ਵਧੀਆ ਚੱਲ ਰਹੇ ਨੇ।
ਉਹ ਚੱਲ ਰਹੇ ਨੇ।
ਤੇ ਜਿਹੜਾ ਬੰਦਾ ਇੰਟਰਸਟ ਨਹੀਂ, ਆਪਾਂ ਧੱਕੇ ਨਾਲ ਕੰਮ ਕਰ, ਧੱਕੇ ਨਾਲ ਕੰਮ ਕੀਤਾ ਕਦੇ ਕਾਮਯਾਬ ਨਹੀਂ ਹੁੰਦਾ।
ਹਾਂ, ਜੇ ਆਪਾਂ ਇੱਕ ਗੱਲ ਵੇਖਦੇ ਹਾਂ, ਪਹਿਲਾਂ ਕੀ ਹੁੰਦਾ ਸੀ, ਆਪਣੇ ਆਮ ਵਿਹੜੇ ਕੱਚੇ ਸੀ, ਇਰਾਦੇ ਪੱਕੇ ਸੀ, ਲੋਕਾਂ ਦੇ ਵਿੱਚ ਪਿਆਰ ਬੜਾ ਸੀ। ਜੇ ਆਪਸੀ ਭਾਈਚਾਰਾ ਹੁੰਦਾ ਸੀ ਤਾਂ ਕੁਦਰਤ ਦੇ ਨਾਲ ਵੀ ਪਿਆਰ ਬੜਾ ਹੁੰਦਾ ਸੀ।
ਹਾਂ, ਉਦੋਂ ਲੋਕਾਂ ਦੀ ਸੋਚ ਹੋਰ ਸੀਗੀ, ਲੋਕ ਕੁਦਰਤ ਨਾਲ ਜੁੜੇ ਹੋਏ ਸੀ।
ਹੁਣ ਤਾਂ ਕਹਿੰਦੇ ਨੇ ਕਿ ਟਾਇਲ ਲਾ ਦਿਓ, ਪੱਥਰ ਲਾ ਦਿਓ, ਜ਼ਮੀਨੀ ਕੱਚੀ ਦੇਖਣੀ ਨਹੀਂ ਚਾਹੀਦੀ ਮੈਨੂੰ।
ਹਾਂ, ਹੁਣ ਤੁਸੀਂ ਦੇਖੋ ਜੀ, ਲੋਕਾਂ ਨੇ ਮਤਲਬ ਕੀ ਕਰ ਲਿਆ, ਕੋਠੀਆਂ ਬਣ ਗਈਆਂ, ਦੋ ਦੋ ਢਾਈ ਢਾਈ ਕਰੋੜ ਦੀ ਕੋਠੀ ਬਣ ਗਈ, ਪਰ ਤੁਹਾਨੂੰ ਪੌਦਾ ਨਜ਼ਰ ਨਹੀਂ ਆਊਗਾ ਉੱਥੇ ਵੀ।
ਜੇ ਆਊਗਾ, ਮੈਂ ਮੈਂ ਬਿਲਕੁਲ ਇਸ ਗੱਲ ਤੇ ਵੀ ਆਣਾ, ਮੰਨ ਲਓ ਇਹਦੇ ਵਿੱਚ ਜਿਵੇਂ ਮੰਨ ਲਓ ਬੜੀਆਂ ਕੋਠੀਆਂ ਦੀ ਤੁਸੀਂ ਗੱਲ ਕੀਤੀ ਆ, ਆਊਗਾ ਤਾਂ ਉਹਦੇ ਵਿੱਚ ਹੋਰ ਟਰੀ ਦੇਖ ਸਕਦੇ ਹਾਂ ਆਪਾਂ, ਹੋਰ ਦਰਖਤ ਦੇਖ ਸਕਦੇ ਹਾਂ।
ਹਾਂਜੀ
ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਇੱਕ ਇੱਕ ਪਾਮ ਟਰੀ ਆ, ਬੜਾ ਟ੍ਰੈਂਡਿੰਗ ਦੇ ਵਿੱਚ ਰਹਿੰਦਾ ਆ, ਬੜਾ ਕਹਿੰਦੇ ਕਿ ਉਹਨੂੰ ਲਾਉਣਾ ਚਾਹੀਦਾ, ਬਹੁਤ ਵਧੀਆ ਚੀਜ਼ ਹੈ ਜੀ, ਉਹ ਸੁੰਦਰਤਾ ਵਧਾਉਂਦਾ ਆ।
ਹਾਂਜੀ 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 ਹਾਂਜੀ।
ਕੀ ਲੱਗਦਾ ਉਹ ਉਹਦੀ ਆਪਾਂ ਨੂੰ ਕੀ ਦੇਣਾ ਪੰਜਾਬ ਨੂੰ ਉਹਦੀ?
ਨਹੀਂ, ਮੈਂ ਤਾਂ ਇਹ ਕਹਿਣਾ ਹੁੰਦਾ ਜੀ, ਦੇਖੋ ਮੇਰੀ ਥਿਊਰੀ ਇਹ ਆ ਵੀ ਤੁਸੀਂ ਪੌਦਾ ਲਾਓ ਜਿਹੜਾ ਆਪਣਾ ਨੇਟਿਵ ਆ,
ਹੂੰ ਜਿਹੜਾ ਆਪਣੇ ਵਾਤਾਵਰਨ ਦੇ ਅਨੁਕੂਲ ਅਨੁਸਾਰ ਆ।
ਆਪਣੇ ਵਾਤਾਵਰਨ ਦੇ ਅਨੁਸਾਰ ਅਨੁਕੂਲ ਆ। ਹੁਣ ਜਿਹੜੇ ਪਾਮਸ ਨੇ, ਇਹ ਆਪਣੇ ਨੇਟਿਵ ਹੀ ਨਹੀਂ ਹੈਗੇ, ਇਹ ਕੋਸਟਲ ਏਰੀਆ ਦੇ ਵਿੱਚ ਹੁੰਦੇ ਨੇ।
ਹੂੰ
ਜਿੱਥੇ ਬਰਸਾਤ ਵੱਧ ਪੈਂਦੀ ਆ, ਸਮੁੰਦਰ ਦਾ ਏਰੀਆ, ਸਾਰਾ ਸਾਲ ਮੌਸਮ ਇੱਕੋ ਜਿਹਾ ਰਹਿੰਦਾ। ਸਾਡੇ ਤਾਂ ਗਰਮੀ ਵੀ ਵੱਧ ਹੈਗੀ ਆ, ਸਾਡੇ ਸਰਦੀ ਵੀ ਵੱਧ ਹੈਗੀ ਆ, ਉੱਥੇ ਸਰਵਾਈਵ ਨਹੀਂ ਕਰਦੇ ਇਹ। ਸਾਨੂੰ ਉਹ ਪੌਦੇ ਲਾਉਣੇ ਚਾਹੀਦੇ ਨੇ ਜਿਹੜੇ ਸਾਡੇ ਵਿਰਾਸਤੀ ਰੁੱਖ ਨੇ, ਜਿਵੇਂ ਹਾਂ ਜਿਵੇਂ ਕਿ ਪਿੱਪਲ ਹੋ ਗਿਆ, ਨਿੰਮ ਹੋ ਗਿਆ, ਟਾਹਲੀ ਹੋ ਗਈ, ਆਪਣਾ ਚਕਰੇਸ਼ੀਆ ਹੋ ਗਿਆ, ਸੁਖਚੈਨ ਹੋ ਗਿਆ, ਇਸ ਤੋਂ ਬਿਨਾਂ ਡੇਕ ਹੋ ਗਈ, ਤਾਂ ਆਪਣਾ ਬਕਰੈਣ ਹੋ ਗਈ, ਅਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਬੂਟੇ ਨੇ।
ਜਿਵੇਂ ਕਿ ਮੈਂ ਬਿਲਕੁਲ ਹਾਂ ਹੂੰ
ਸੈਕੰਡਲੀ ਮੇਰੀ ਓਪੀਨੀਅਨ ਇਹ ਹੈਗੀ ਆ ਵੀ ਆਪਾਂ ਛਾਂਦਾਰ ਬੂਟਾ ਵੀ ਲਾਓ ਜਿੱਥੇ ਸਾਨੂੰ ਫਲ ਵੀ ਪ੍ਰਾਪਤ ਹੋਵੇ, ਉਹ ਸਾਡਾ ਡਬਲ ਬੈਨੀਫਿਟ ਹੁੰਦਾ।
ਹੂੰ
ਠੀਕ ਹੈ ਨਾ, ਅਸੀਂ ਹੈਲਥ ਨਾਲ ਵੀ ਜੁੜਨਾ ਨਾ।
ਬਿਲਕੁਲ ਹਾਂ, ਜਿਵੇਂ ਜਿਵੇਂ ਤੁਸੀਂ ਇੱਕ ਹੈਲਥ ਦੀ ਗੱਲ ਕੀਤੀ, ਬਹੁਤ ਵਧੀਆ ਗੱਲ ਕੀਤੀ ਆ ਤੁਸੀਂ ਸ਼ੁਰੂ।
ਹਾਂਜੀ,
ਹੁਣ ਤੁਸੀਂ ਨਾ ਕੁਝ ਕਿਹਾ ਕਿ ਡੇਕ ਲਾਣੀ ਚਾਹੀਦੀ ਆ, ਪਾਮ ਲਾਣਾ ਚਾਹੀਦਾ ਆ ਜਾਂ
ਭਾਵੇਂ ਹਾਂ
ਨਹੀਂ ਲਾਣਾ ਚਾਹੀਦਾ, ਬਿਲਕੁਲ ਹਾਂ, ਮੈਂ ਮਾਫ ਕਰਨਾ। ਤੇ ਜਿਵੇਂ ਤੁਸੀਂ ਕਿਹਾ ਨਿੰਮ, ਨਿੰਮ ਦੀ ਵੀ ਵਰਤੋਂ ਕਰਨੀ ਆ, ਡੇਕ ਆ, ਨਿੰਮ ਆ, ਨਿੰਮ ਦਾ ਤਾਂ ਕਹਿੰਦੇ ਹੈਲਥ ਇਹ ਬਹੁਤ ਵਧੀਆ ਕਰਦੀ ਆ।
ਹਾਂ ਦੇਖੋ, ਹਾਂ ਦਾ
ਭੋਰਾ ਦਾਤਣ ਚਾ ਕਰ ਲਈ, ਭੋਰਾ ਦੋ ਪੱਤੇ ਚੱਬ ਲਏ।
ਹਾਂਜੀ ਦੇਖੋ, ਹੈਲਥ ਵਾਸਤੇ ਤਾਂ ਹੈ ਹੀ ਨਿੰਮ ਬਣੀ ਹੋਈ ਪੂਰੀ ਵਧੀਆ, ਕਿਉਂਕਿ ਇਹਦੇ ਬਹੁਤ ਸਾਰੇ ਗੁਣ ਨੇ।
ਹੂੰ
ਇੱਕ ਤਾਂ ਆਪਾਂ ਦਾਤਣ ਦੀ ਗੱਲ ਕਰ ਲਈ, ਦੰਦਾਂ ਵਾਸਤੇ ਹੋ ਗਿਆ, ਕਿਉਂਕਿ ਇਹ ਕੌੜਾ ਹੁੰਦਾ, ਇਹ ਐਜ ਇਨਸੈਕਟੀਸਾਈਡ ਵੀ ਕੰਮ ਕਰਦਾ।
ਹੂੰ
ਠੀਕ ਹੈ ਜੀ। ਨੰਬਰ ਦੋ, ਸਾਰਿਆਂ ਨਾਲੋਂ ਵਧੀਆ ਇਹ ਏਅਰ ਪਿਊਰੀਫਾਇਰ ਆ,
ਏਅਰ ਪਿਉਰੀਫਾਈ ਜਿਵੇਂ ਹਾਂ।
ਏਅਰ ਪਿਊਰੀਫਾਇਰ ਆ, ਹਵਾ ਨੂੰ ਸ਼ੁੱਧ ਕਰਦਾ। ਜਿਹੜੀ ਇਹਦੇ ਵਿੱਚੋਂ ਵੇਵਜ਼ ਆਉਂਦੀਆਂ ਨੇ, ਤੁਸੀਂ ਇਹ ਲਾਓ ਵੀ ਜਿਹੜੇ ਬੰਦੇ ਨੂੰ ਸਕਿਨ ਦੀ ਡਿਜ਼ੀਜ਼ ਹੈਗੀ ਆ, ਜੇ ਉਹਦੇ ਥੱਲੇ ਸੌਵੇਂ ਤਾਂ ਉਹਨੂੰ ਸੌਣ ਨਾਲੇ ਉਹਨੂੰ ਬਹੁਤ ਰਾਹਤ ਮਿਲਦੀ ਆ।
ਅੱਛਾ, ਕੱਲਾ ਸੌਣ ਨਾਲੇ। ਅੱਛਾ, ਜਿਹਨੂੰ ਸਕਿਨ ਦੀ ਪ੍ਰੋਬਲਮ ਹੈ, ਇੱਕ ਤਾਂ ਹੁਣ ਅੱਜ ਕੱਲ੍ਹ ਨਾ ਸਾਬਣ ਚੱਲ ਪੈਂਦੇ ਨੇ, ਇਹ ਨੀਮ ਆ ਜੀ, ਇਹ 'ਚ ਸੌ ਪਰਸੈਂਟ ਇਹਦੇ ਵਿੱਚ ਪੱਤੇ ਜੇ ਦਿਖਾ ਦਿੰਦੇ ਨੇ।
ਹਾਂਜੀ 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 ਹਾਂ, ਉਹ ਉਹ 'ਤੇ ਪੱਤੇ ਜਿਹੇ ਦਿਖਾ ਦਿੰਦੇ ਨੇ ਉਹ।
ਅੱਛਾ, ਲਾਉਣ ਦੀ ਜਗ੍ਹਾ ਤੇ ਜੇ ਆਪਾਂ ਇਕੱਲਾ ਇਹਦੇ ਥੱਲੇ ਸੌਏ ਲਈਏ, ਉਹੀ ਬਹੁਤ ਫਾਇਦੇਮੰਦ ਹੈ।
ਹਾਂਜੀ ਹਾਂਜੀ, ਮੈਂ ਤੁਹਾਨੂੰ ਦੱਸਦਾ ਜੀ, ਮੈਂ ਇੱਥੇ ਐਗਰੀਕਲ ਐਗਰੀਕਲਚਰ ਮਾਸਟਰ ਵੀ ਕੰਮ ਕੀਤਾ, ਅਤੇ ਸਾਡੇ ਨਿੰਮਾਂ ਹੁੰਦੀਆਂ ਸਕੂਲ ਦੇ ਵਿੱਚ ਵੱਡੀਆਂ ਵੱਡੀਆਂ, ਤਾਂ ਉਦੋਂ ਜਦੋਂ ਨਮੂਲੀਆਂ ਲੱਗਦੀਆਂ ਤਾਂ ਲੇਡੀਜ਼ ਪਿੰਡ ਦੇ ਵਿੱਚੋਂ ਉਹ ਨਮੂਲੀਆਂ ਚੁੱਕ ਕੇ ਲੈ ਕੇ ਜਾਂਦੀਆਂ, ਅਤੇ ਨਮੂਲੀਆਂ ਦੇ ਆਪ ਉਹ ਘਰੇ ਸਾਬਣ ਤਿਆਰ ਕਰਦੇ,
ਹੂੰ ਸਾਬਣ ਤਿਆਰ ਕਰਦੀ ਆ, ਬਿਲਕੁਲ।
ਅਤੇ ਉਹ ਡਿਊਲ ਪਰਪਸ ਸੀਗੀ, ਉਹ ਸਾਡੇ ਕੱਪੜੇ ਵੀ ਸਾਫ਼ ਕਰਦੀ ਸੀ, ਸਾਡੀ ਸਕਿਨ ਨੂੰ ਵੀ ਸਾਫ਼ ਕਰਦੀ ਸੀਗੀ।
ਹੂੰ
ਦੇਖੋ, ਪੁਰਾਣੀਆਂ ਲੇਡੀਜ਼ ਕੋਲੇ ਆਰਟ ਸੀਗਾ,
ਅੱਜ ਕੱਲ੍ਹ ਤਾਂ ਇਹ ਮੈਨੂੰ ਲੱਗਦਾ ਕਈਆਂ ਨੇ ਤਾਂ ਗੱਲ ਇਹ ਪਹਿਲੀ ਵਾਰ ਸੁਣੀ ਹੋਣੀ ਆ, ਮੈਨੂੰ ਤਾਂ ਇੰਝ ਲੱਗਦਾ।
ਹੁਣ ਰੈਡੀਮੇਡ ਚੱਲ ਪਿਆ ਸਾਰਾ ਕੁਛ। ਹਾਂ, ਅਤੇ ਇਹ ਮੈਂ ਸਾਡੇ ਅੱਖੀਂ ਦੇਖਣ ਦੀਆਂ ਗੱਲਾਂ ਨੇ।
ਹੂੰ
ਸਾਡੇ ਪਿੰਡਾਂ ਦੇ ਵਿੱਚ ਵੀ ਲੇਡੀਜ਼ ਆਮ ਨਿੰਮ ਤੋਂ ਸਾਬਣ ਤਿਆਰ ਕਰਦੀਆਂ ਸੀਗੀਆਂ, ਅਤੇ ਨਾ ਉਹਦੇ ਵਿੱਚ ਕਾਸਟਿਕ ਵੱਧ ਹੁੰਦਾ ਸੀ, ਨਾ ਕੋਈ ਕੈਮੀਕਲ ਹੁੰਦਾ ਸੀਗਾ।
ਬਿਲਕੁਲ। ਹੂੰ
ਹੈ ਤੁਸੀਂ ਇਹ ਲਾ ਲਓ, ਫੋੜਾ ਫਿੰਨਸ ਨਹੀਂ ਹੁੰਦਾ। ਤੁਸੀਂ ਨਿੰਮ ਦੀ ਨਮੋਲੀ ਚੱਬ ਲਓ, ਮਿੱਠੀ ਹੁੰਦੀ ਹੈ ਇਹ, ਅਤੇ ਉਹਨੂੰ ਚੂਸ ਲਓ, ਤੁਹਾਨੂੰ ਸਕਿਨ ਦੀ ਡਿਜ਼ੀਜ਼, ਬਲੱਡ ਪਿਊਰੀਫਾਇਰ ਆ ਇਹ।
ਹੂੰ
ਨਿੰਮ ਜਿਹੜਾ ਹੈਗਾ ਬਲੱਡ ਪਿਊਰੀਫਾਇਰ ਆ।
ਇੱਕ ਸਰ, ਇੱਕ ਮੈਂ ਚਲੋ ਤੁਸੀਂ ਇਹਦੇ ਵਿੱਚ ਇੱਕ ਗੱਲ ਮੈਂ ਚਲੋ ਹੋਰ ਪੁੱਛਣਾ ਜ਼ਰੂਰ ਚਾਹੂੰਗਾ ਤੁਹਾਨੂੰ। ਨਿੰਮ ਹੋ ਗਿਆ, ਇੱਕ ਨਾ ਅੱਜ ਕੱਲ੍ਹ ਬੜਾ ਮੂੰਹ ਤੇ ਚੜਿਆ ਪਿਆ ਲੋਕਾਂ ਦੇ ਨਾਮ, ਉਹ ਚੜਿਆ ਹੋਇਆ ਸਹਾਂਜਣਾ ਬੂਟਾ, ਬੜਾ ਫਾਇਦੇਮੰਦ ਆ ਇਹ, ਪੱਤੇ ਚੱਬ ਲਓ, ਉਹ ਕਰ ਲਓ, ਇਹ ਕਿੰਨਾ ਕੁ ਫਾਇਦੇਮੰਦ ਹੋ ਜਾਂਦਾ?
ਹੂੰ ਹੂੰ ਹਾਂਜੀ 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 ਇਹ ਸੌ ਪਰਸੈਂਟ ਹੀ ਫਾਇਦੇਮੰਦ ਹੈ ਜੀ।
ਸੌ ਪਰਸੈਂਟ।
ਹਾਂ, ਮਤਲਬ ਜਿਹੜੇ ਯੂਰਪ ਵਾਲੇ ਨੇ ਇਹਨੂੰ ਸੁਪਰ ਫੂਡ ਮੰਨਦੇ ਨੇ।
ਵਾਹ। ਅੱਛਾ, ਇਹਨੂੰ ਸੁਪਰ ਫੂਡ ਕਹਿੰਦੇ ਨੇ।
ਯੈਸ, ਮੋਰਿੰਗਾ ਬੋਲਦੇ ਨੇ, ਮੋਰਿੰਗਾ ਓਲੀਫੇਰੀਆ ਇਹਦਾ ਮਤਲਬ ਕਿ ਟੈਕਨੀਕਲ ਨੇਮ ਆ।
ਹਾਂ। ਹੂੰ।
ਸੋ ਅਸੀਂ ਮੈਂ ਖੁਦ ਯੂਜ਼ ਕਰਦਾ।
ਅੱਛਾ, ਤੁਸੀਂ ਇਸਤੇਮਾਲ ਕਰਦੇ ਹੋ?
ਬਿਲਕੁਲ, ਸਾਡੇ ਆ ਲੱਗੇ ਹੋਏ ਨੇ, ਆਹ ਦੇਖੋ ਆਹ ਫਲੀਆਂ ਲੱਗੀਆਂ, ਡਰਮ ਸਟਿਕਸ ਕਹਿੰਦੇ ਨੇ ਇੰਗਲਿਸ਼ ਦੇ ਵਿੱਚ ਇਹਨੂੰ, ਤੇ ਸਾਊਥ ਇੰਡੀਅਨ ਲੋਕ ਬਹੁਤ ਯੂਜ਼ ਕਰਦੇ ਨੇ ਉਹਨਾਂ ਦੇ ਮੀਲ ਦੇ ਵਿੱਚ।
ਹੂੰ। ਇਹ ਆਪਣੇ ਪੰਜਾਬ ਦੇ ਪੰਜਾਬ ਦੇ ਰਿਲੇਟਡ ਹੈਗਾ, ਵਾਤਾਵਰਨ ਦੇ ਰਿਲੇਟਡ ਹੈਗਾ ਇਹ?
ਬਿਲਕੁਲ ਹੈਗਾ, ਬਿਲਕੁਲ ਹੈਗਾ।
ਬਿਲਕੁਲ ਹੈਗਾ। ਜਾਣੀ ਜੇ ਜੇ ਕੋਈ ਚਾਹੁੰਦਾ ਕਿ ਫਲ ਤੇ ਨਾਲੇ ਫਲੀਆਂ, ਤੇ ਸਾਂਝਣਾ ਬੂਟਾ ਘਰੇ ਲਾ ਲੈਣਾ ਚਾਹੀਦਾ।
ਹਾਂ ਹਾਂ ਬਿਲਕੁਲ ਲਾਉਣਾ ਚਾਹੀਦਾ ਜੀ। ਮੈਂ ਮੇਰੇ ਖੁਦ ਲੱਗਿਆ ਹੋਇਆ, ਅਸੀਂ ਖੁਦ ਯੂਜ਼- ਇਹਦੇ ਪੱਤੇ ਅਸੀਂ ਰੋਟੀ 'ਚ ਪਾਉਂਦੇ ਜੀ ਰੋਜ਼, ਜਿਵੇਂ ਆਪਾਂ ਮੇਥੇ ਪਾਉਂਦੇ ਆ, ਮੁੱਠੀ ਤੋੜੋ ਪਾਓ, ਤੁਸੀਂ ਇਹਦੇ ਗੁਣ ਦੇਖੋ, ਤੁਹਾਡੇ ਜੋੜਾਂ ਦਾ ਦਰਦ ਨਹੀਂ ਰਹੂਗਾ।
ਅੱਛਾ, ਰੋਟੀ 'ਚ ਵੀ। ਹਾਂ। ਅਰੇ ਵਾਹ।
ਜਿਹੜਾ ਸ਼ਿਆਟਿਕਾ ਪੇਨ ਕਹਿੰਦੇ ਨਾ ਸਾਡੇ ਹੁੰਦੀ ਆ, ਠੀਕ ਆ, ਇਹਦੇ ਮੁੱਠੀ ਪੱਤੇ ਉਬਾਲ ਕੇ ਸਵੇਰੇ ਪੀਓ ਤੁਸੀਂ।
ਹੂੰ। ਹਾਂ।
ਸਾਡੇ ਨਰਸ ਇੱਕ ਲੇਡੀ ਹੈਗੀ ਆ, ਇਹ ਕੰਮ ਕਰਦੀ ਸੀਗੀ, ਇਹਨੂੰ ਸੀਗੀ, ਮੈਂ ਇੱਥੋਂ ਦੇ ਦਿੰਦਾ, ਮੈਂ ਕਿਹਾ ਮਾਈ ਰੋਜ਼ ਤੋੜ ਕੇ ਲੈ ਜਾਇਆ ਕਰ, ਸ਼ੀ is normal ਨਾਓ।
ਹੂੰ। ਵਾਹ।
ਸਾਡੇ ਧੂਰੀ ਇੱਕ ਸੇਠ ਸੀਗੇ, ਉਹਨਾਂ ਨੂੰ ਕਿਸੇ ਨੇ ਦੱਸਿਆ, ਫਿਰ ਉਹਨਾਂ ਨੇ ਮੇਰੇ ਤੋਂ ਕਨਫਰਮ ਕੀਤਾ, ਮੈਂ ਕਿਹਾ ਜੀ ਬਿਲਕੁਲ ਆ। ਉਹ ਕਹਿੰਦਾ ਸਾਨੂੰ ਪਹਿਚਾਣ ਨਹੀਂ।
ਹੂੰ।
ਮੈਂ ਕਿਹਾ ਜੀ ਤੁਸੀਂ ਮੇਰੇ ਘਰੇ ਆ ਜਾਓ, ਤੁਹਾਨੂੰ ਮੈਂ ਪੱਤੇ ਤੋੜ ਕੇ ਦੇ ਦਿੰਦਾ।
ਹੂੰ।
ਤੇ ਉਹਨਾਂ ਦਾ ਲੜਕਾ ਬਿਲਕੁਲ ਠੀਕ ਆ।
ਜਮੀ ਠੀਕ।
ਤਿੰਨ ਸੌ ਬਿਮਾਰੀ ਦਾ ਇਲਾਜ ਹੈ ਜੀ ਇਹ ਸੁਹਾਂਜਣਾ।
ਜਿਹੜੀਆਂ ਛੋਟੇ ਛੋਟੀਆਂ ਆਪਾਂ ਗੁਲਮੀਆਂ ਜੁਲਮੀਆਂ ਲੈ ਲਈਏ।
ਹਾਂ, ਸਾਰੀਆਂ ਈਵਨ ਬੀਪੀ ਨੂੰ ਠੀਕ ਕਰਦਾ ਇਹ, ਸ਼ੂਗਰ ਨੂੰ ਠੀਕ ਕਰਦਾ, ਜਿਹੜੀਆਂ ਮੇਜਰ ਅੱਜ ਕੱਲ੍ਹ ਦੀਆਂ ਪ੍ਰੋਬਲਮਸ ਨੇ।
ਹੂੰ।
ਠੀਕ ਹੈ ਜੀ। ਸੋ ਇਸ ਕਰਕੇ ਸਾਨੂੰ ਅਸੀਂ ਨਾ ਤਾਂ ਇਹਦੇ ਬਾਰੇ ਸਟੱਡੀ ਕਰਦੇ ਹਾਂ ਪੰਜਾਬੀ ਲੋਕ,
ਹੂੰ।
ਅਸੀਂ ਤਾਂ ਦੁੱਧ ਘਿਓ ਨਹੀਂ ਖੁਰਾਕ ਮੰਨੀ ਜਾਂਦੇ ਹਾਂ ਸਟਿਲ। ਹੁਣ ਤੁਸੀਂ ਦੁ- ਦੁੱਧ ਘਿਓ ਦਾ ਲਿਖ ਲਓ ਵੀ ਸਾਰਿਆਂ ਨਾਲੋਂ ਵੱਧ ਹਾਰਟ ਦੀ ਡਿਜ਼ੀਜ਼ ਹੈਗੀ ਆ ਕਿਹਨੂੰ ਆ? ਪੰਜਾਬੀਆਂ ਨੂੰ ਆ। ਹਸਪਤਾਲ ਭਰੇ ਪਏ ਨੇ, ਡਾਕਟਰ ਕਹਿੰਦੇ ਆ ਜੀ ਨੱਬੇ ਪਰਸੈਂਟ ਬਲੋਕ ਹੋ ਜਾ, ਪਾਓ ਸਟੰਟ।
ਪਾਓ ਸਟੰਟ, ਬਿਲਕੁਲ ਇਹੀ ਗੱਲ ਆ ਜਾਂਦੀ ਆ ਮੁੜ ਕੇ।
ਅੱਛਾ, ਅਸੀਂ ਐਕਸਰਸਾਈਜ਼ ਨਹੀਂ ਕਰਦੇ, ਸਾਡੇ ਵਰਕਰ ਕਲਚਰ ਖਤਮ ਹੋ ਗਿਆ।
ਹਾਂ।
ਜਿਹੜੀ ਬਹੁਤ ਚਿੰਤਾ ਦਾ ਵਿਸ਼ਾ ਹੈਗਾ, ਜਿਹੜੀ ਨਵੀਂ ਜਨਰੇਸ਼ਨ ਹੈ ਇਹਦੇ ਵਿੱਚ ਵਰਕਰ ਕਲਚਰ ਖਤਮ ਹੋ ਗਿਆ।
ਵਰਕ ਕਲਚਰ ਤਾਂ ਕਹਿੰਦੇ ਉਰੋਂ ਤੱਕ ਵੀ ਖਤਮ ਹੋ ਗਿਆ ਕਿ ਪਹਿਲਾਂ ਤਾਂ ਟੀਵੀ ਦਾ ਟੀਵੀ ਬੰਦ ਕਰਨ ਵਾਸਤੇ ਉੱਠ ਕੇ ਜਾਣਾ ਪੈਣਾ ਸੀ ਸੁੱਚ, ਤਾਂ ਹੁਣ ਤਾਂ ਬੈੱਡ ਦੇ ਨਾਲ ਹੀ ਸੁੱਚ ਲੱਗੀ ਹੁੰਦੀ ਹੈ, ਇੱਕ ਰਿਮੋਟ ਵੀ ਹੈ, ਗੱਲ ਹੀ ਖਤਮ ਹੋ ਗਈ।
ਸੁੱਚ ਵੀ ਆ, ਰਿਮੋਟ ਵੀ ਹੈ, ਹਾਂ, ਮਤਲਬ ਜਮੀ ਵਿਹਲੇ ਕਰਤੇ ਨਾ ਲੋਕ ਟੈਕਨੋਲੋਜੀ ਨੇ।
ਹੂੰ।
ਅੱਗੇ ਦੇਖੋ ਸਾਰਾ ਜਿਹੜੇ ਸਾਡੀ ਲੇਡੀਜ਼ ਸੀਗੀਆਂ, ਹੋਰ ਸੀਗੇ, ਸਾਰਾ ਹੱਥੀਂ ਹੱਥੀਂ ਕੰਮ ਕਰਦੇ ਸੀਗੇ ਤੇ ਬਿਮਾਰੀਆਂ ਵੀ ਘੱਟ ਸੀਗੀਆਂ। ਹੁਣ ਲੋਕਾਂ ਦੇ ਗੋਡਿਆਂ ਦੇ, ਮੇਰੇ ਤੋਂ ਛੋਟੀ ਛੋਟੀ ਉਮਰ ਦੇ ਬੰਦਿਆਂ ਦੇ ਗੋਡੇ ਦੁਖੀ ਜਾਂਦੇ ਨੇ।
ਦੱਸ।
ਮੇਰੀ ਛਿਆਹਠ ਸਾਲ ਦੀ ਉਮਰ ਆ, ਤੇ ਸਾਤੋਂ ਜਿਹੜੇ ਛੋਟੇ ਨੇ ਉਹਨਾਂ ਦੇ ਗੋਡੇ ਦੁਖੀ ਜਾਂਦੇ ਨੇ, ਬੀ ਪੀ ਹੈਗਾ, ਹੋਰ ਹੈਗਾ, ਮਤਲਬ lack of exercise, lack of work, ਉਹਦੇ ਕਰਕੇ ਦਿੱਕਤ ਆਉਂਦੀ ਆ।
ਹੂੰ ਉਹਦੇ ਕਰਕੇ ਦਿੱਕਤ ਹੁੰਦੀ ਹੁੰਦੀ ਹੈ।
ਤੁਸੀਂ ਮਤਲਬ ਆਪਦਾ ਫਿੱਟ ਰਹੋ, ਹੋਰ ਰਹੋ, ਕੰਮ ਕਰੋ ਜਿੰਨਾ ਵੀ ਹੱਥੀਂ ਕਰ ਸਕਦੇ ਹੋ।
ਬਿਲਕੁਲ, ਉਹ ਦਰਸ਼ਕ ਦੇਖ ਰਹੇ ਹੋਣਗੇ ਭਾਜੀ। ਮੈਂ ਮੈਂ ਨਾ ਜਾਂਦੇ ਜਾਂਦੇ ਇੱਕ ਆਖਰ ਦੇ ਵਿੱਚ ਤੁਹਾਡੇ ਤੋਂ ਇੱਕ ਗੱਲ ਜ਼ਰੂਰ ਪੁੱਛਣਾ ਚਾਹੂੰਗਾ। ਮੰਨ ਲਓ ਇਹ ਵੀਡੀਓ ਵੇਖ ਕੇ ਕਿਸੇ ਨੇ ਸੋਚਿਆ ਕਿ ਚਲੋ ਮੈਂ ਆਪਣੇ ਘਰ ਦੇ ਵਿੱਚ ਇੱਕ ਦਰਖਤ ਲਾਉਣਾ, ਮੈਂ ਕੋਈ ਦਰਖਤ ਕੋਈ ਬੂਟਾ ਸ਼ੁਰੂਆਤ ਕਰਦਾ, ਤੁਹਾਡੇ ਹਿਸਾਬ ਦੇ ਨਾਲ ਉਹਨੂੰ ਆਪਣੇ ਘਰ ਦੇ ਵਿੱਚ ਕਿਹੜਾ ਦਰਖਤ ਲਾਉਣਾ ਚਾਹੀਦਾ ਆ?
ਦੇਖੋ, ਜਿਸ ਤਰ੍ਹਾਂ ਮੈਂ ਇਹ ਪਹਿਲਾਂ ਜ਼ਿਕਰ ਕੀਤਾ, ਇੱਕ ਤਾਂ ਫਰੂਟ ਪਲਾਂਟ ਦਾ ਜ਼ਿਕਰ ਕੀਤਾ ਮੈਂ,
ਫਰੂਟ ਪਲਾਂਟ ਦੇ ਵਿੱਚ ਅੰਬ ਵੀ ਆਉਂਦਾ, ਜਾਮਣਾ ਵੀ ਆਉਂਦੀਆਂ ਨੇ।
ਅੰਬ ਵੀ ਆਉਂਦਾ, ਜਾਮਣ ਆਉਂਦਾ, ਚੀਕੂ ਆਉਂਦਾ, ਅਮਰੂਦ ਆਉਂਦਾ, ਨਿੰਬੂ ਆਉਂਦਾ, ਕਿੰਨੂ, ਮੌਸੰਮੀ, ਮਾਲਟਾ, so many varieties, wide range of ਜਿਹੜੇ ਫਰੂਟਸ ਨੇ ਅਸੀਂ ਉਗਾ ਸਕਦੇ ਹਾਂ।
ਹੂੰ
ਈਵਨ ਹੁਣ ਤਾਂ ਸੇਬ ਵੀ ਹੋਣ ਲੱਗ ਗਏ ਆ।
ਉਹ ਲਗਾ ਸਕਦੇ। ਹਾਂ, ਹੁਣ ਤਾਂ ਕਹਿੰਦੇ ਸੇਬ ਵੀ ਹੋਣ ਲੱਗੇ ਬਲੇ।
ਸਾਡੇ ਇੱਥੇ ਲੱਗੇ ਹੋਏ ਸੀ, ਆਹ ਪੌਦਾ ਹੈਗਾ, ਇਹਨੂੰ ਕਾਫੀ ਸੇਬ ਲੱਗੇ ਸੀਗੇ।
ਹਾਂ, ਵਾਹ।
ਅੱਛਾ, ਆੜੂ ਨੇ, ਸੋ ਮੈਨੀ ਵੈਰਾਈਟੀਜ਼ ਨੇ ਜਿਹੜੀਆਂ ਸਾਡੀਆਂ ਲੋਕਲ ਵੈਰਾਈਟੀਜ਼ ਨੇ।
ਹੂੰ
ਹੁਣ ਤੁਸੀਂ ਆਮਲਾ ਲਾ ਸਕਦੇ ਹੋ, ਸਾਡੇ ਸਾਹਮਣੇ ਆਮਲੇ ਦੇ ਬੂਟੇ ਪਏ ਨੇ, richest source of vitamin C,
ਬਿਲਕੁਲ, vitamin C
vitamin C. ਤੁਸੀਂ ਆਮਲੇ ਦਾ ਚੂਰਨ ਖਾਈ ਜਾਓ, ਤੁਹਾਡੀ ਕਾਇਆ ਕਲਪ ਕਰ ਦੂ।
ਲੈ।
ਨਾ ਸਾਨੂੰ ਕੋਈ ਸਕਿਨ ਦੀ ਪ੍ਰੋਬਲਮ ਰਹੇ, ਨਾ ਤੁਹਾਨੂੰ ਕੋਈ ਡਾਈਜੈਸਟਿਵ ਸਿਸਟਮ ਦੀ ਰਹੇ, ਨਾ ਤੁਹਾਡਾ ਬੀ ਪੀ ਵਧੇ। ਗੱਲ ਤਾਂ ਇਹ ਆ, ਸਾਨੂੰ ਨੇਚਰ ਨਾਲ ਜੁੜਨ ਦੀ ਲੋੜ ਆ ਬਸ।
ਹੂੰ ਕੁਦਰਤ ਦੇ ਨਾਲ ਜੁੜਨਾ ਚਾਹੀਦਾ ਹੈ, ਉਹ ਸਭ ਤੋਂ ਜ਼ਰੂਰੀ ਹੈ।
ਜਿੰਨਾ ਮਨੁੱਖ ਕੁਦਰਤ ਤੋਂ ਪਰੇ ਹੋਈ ਜਾਂਦਾ, ਉਹਨਾਂ ਬਿਮਾਰੀਆਂ ਦਾ ਗ੍ਰਸਤ ਹੋਈ ਜਾਂਦਾ।
ਬਿਲਕੁਲ
ਅਸੀਂ ਨੇਚਰ ਨਾਲੋਂ ਟੁੱਟ ਗਏ।
ਸਰ, ਆਖਰ ਦੇ ਵਿੱਚ ਸਵਾਲ ਬਹੁਤ ਹੋਣਗੇ ਲੋਕਾਂ ਦੇ ਮਨਾਂ ਦੇ ਵਿੱਚ, ਸ਼ਾਇਦ ਮੈਂ ਉਹਨਾਂ ਸਵਾਲਾਂ ਤੱਕ ਸ਼ਾਇਦ ਕੋਈ ਰਹਿ ਵੀ ਗਏ ਹੋਣਗੇ, ਕਿਉਂਕਿ ਸਾਡੀ ਵੀਡੀਓ ਦੀ ਚਲੋ ਪਹੁੰਚਣਾ ਹੁੰਦਾ ਲੋਕਾਂ ਕੋਲ ਸਮਾਂ ਵੀ ਨਹੀਂ ਹੁੰਦਾ, ਅਸੀਂ ਤਾਂ ਕਰਕੇ ਬਾਹਲੀ ਲੰਬੀ ਗੱਲਬਾਤ ਨਹੀਂ ਕਰ ਕਰ ਸਕਦੇ ਹੁੰਦੇ।
ਠੀਕ ਹੈ, ਕਰ ਨਹੀਂ ਸਕਦੇ। ਹਾਂਜੀ ਹਾਂਜੀ
ਤੁਸੀਂ ਆਪਣਾ ਕੋਈ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਅੰਤ ਦੇ ਵਿੱਚ।
ਹਾਂਜੀ ਮੇਰਾ ਮੋਬਾਈਲ ਨੰਬਰ ਹੈਗਾ nine eight one five one eight zero two eight zero. ਤੋ ਤੁਸੀਂ ਕਦੇ ਵੀ ਇਸ ਨੰਬਰ 'ਤੇ ਕਾਲ ਕਰਕੇ ਕੋਈ ਵੀ ਜਾਣਕਾਰੀ ਲੈਣੀ ਹੈ ਕਿਸੇ ਵਿਸ਼ੇ ਦੇ ਸੰਬੰਧ ਦੇ ਵਿੱਚ, ਤੁਸੀਂ ਮੇਰੇ ਤੋਂ ਪ੍ਰਾਪਤ ਕਰ ਸਕਦੇ ਹੋ।
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਬਹੁਤ ਚੰਗੀਆਂ ਗੱਲਾਂ ਕੀਤੀਆਂ, ਬਹੁਤ ਚੰਗੀ ਜਾਣਕਾਰੀ ਵੀ ਮਿਲੀ ਹੈ।
ਨਹੀਂ, ਧੰਨਵਾਦ ਤੁਹਾਡਾ ਜੀ, ਜਿਨ੍ਹਾਂ ਨੇ ਸਾਨੂੰ ਹਾਂ ਮੌਕਾ ਦਿੱਤਾ ਬੋਲਣ ਦਾ।
ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ।
ਠੀਕ ਹੈ, ਧੰਨਵਾਦ ਤੁਹਾਡਾ ਵੀ।
ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ। ਸ਼ੇਅਰ ਦੇ ਨਾਲ ਨਾਲ ਇੱਕ ਬੂਟਾ ਜ਼ਰੂਰ ਲਗਾ ਦਿਓ। ਦੇਖੋ, ਲਾਈਕ ਕੀਤਾ ਤੇ ਬੂਟਾ ਲਗਾਤਾ। ਬੂਟੇ ਦੇ ਬਾਰੇ ਜੇ ਜਾਣਕਾਰੀ ਲੈਣੀ ਆ ਤਾਂ ਮੋਬਾਈਲ ਨੰਬਰ ਮੈਂ ਦਿੱਤਾ ਹੋਇਆ, ਤਾਂ ਤੁਸੀਂ ਮੋਬਾਈਲ ਨੰਬਰ ਜਿਹੜਾ ਅੰਤ ਦੇ ਵਿੱਚ ਬੋਲਿਆ ਹੈ, ਤੁਸੀਂ ਸਰ ਨਾਲ ਆਪ ਫੋਨ ਤੇ ਗੱਲ ਕਰਕੇ, ਜੇ ਤੁਸੀਂ ਦੂਰ ਦਰਾਡੇ ਤੋਂ ਇਹ ਵੀਡੀਓ ਵੇਖ ਰਹੇ ਹੋ ਤਾਂ ਤੁਸੀਂ ਗੱਲ ਕਰਕੇ ਆਪਣੇ ਨੇੜਲੇ ਕਿਸੇ ਨਰਸਰੀ ਤੇ, ਜਾਂ ਤੁਸੀਂ ਖੁਦ ਉਰੇ ਧੂਰੀ ਦੇ ਲਾਗੇ ਆ ਕੇ ਤੁਸੀਂ ਬਾਈ ਜੀ ਨੂੰ ਫੋਨ ਕਰਕੇ ਆਪਣੀ ਗੱਲਬਾਤ ਜਿਹੜੀ ਆ ਉਹ ਕਰ ਵੀ ਸਕਦੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਦੇਖੋ, ਕੁਦਰਤ ਦੀ ਆਪਾਂ ਗੱਲ ਕਰ ਲੈਂਦੇ ਆ, ਕੁਦਰਤ ਦੇ ਬਾਰੇ ਬਹਿਸ ਵੀ ਹੋ ਜਾਂਦੀ ਹੈ, ਪਰ ਕੁਦਰਤ ਨੇ ਹੀ ਆਪਾਂ ਨੂੰ ਸਾਂਭਣਾ ਹੈ, ਕੁਦਰਤ ਨੇ ਹੀ ਆਪਾਂ ਨੂੰ ਉਰੇ ਤੱਕ ਲੈ ਕੇ ਆਂਦਾ ਹੈ, ਕੁਦਰਤ ਨੇ ਹੀ ਹੁਣ ਤੱਕ ਆਪਾਂ ਨੂੰ ਸਾਂਭਿਆ ਹੋਇਆ। ਜੇ ਆਪਾਂ ਉਸ ਨੂੰ ਨਹੀਂ ਸਾਂਭਾਂਗੇ ਤਾਂ ਉਹ ਆਪਾਂ ਨੂੰ ਵੀ ਨਹੀਂ ਸਾਂਭੂਗੀ।
ਸੋਸ਼ਲ ਮੀਡੀਆ ਦਾ ਟ੍ਰੈਂਡ ਆ, ਬੇਸ਼ੱਕ ਤੁਸੀਂ ਇੱਕ ਫੋਟੋ ਖਿਚਾਉਣ ਦੇ ਮਾਰ ਨੂੰ ਇੱਕ ਬੂਟਾ ਲਾ ਦਿੰਦੇ ਹੋ, ਪਰ ਯਾਰ ਬੇਨਤੀ ਹੈ ਕਿ ਉਸ ਨੂੰ ਧਿਆਨ ਵੀ ਰੱਖਿਆ ਕਰੋ, ਉਸ ਦੇ ਬਾਰੇ ਦੱਸਿਆ ਵੀ ਕਰੋ ਕਿ ਦੇਖੋ ਜੀ ਮੈਂ ਜਾ ਰਿਹਾ, ਮੈਂ ਗੱਲਬਾਤ ਕੀਤੀ ਆ, ਬੂਟਾ ਐਡਾ ਵੱਡਾ ਹੋ ਚੁੱਕਿਆ। ਫੋਟੋ ਲਵਾਉਣਾ, ਟ੍ਰੈਂਡ ਬਣਾਉਣਾ, ਇਹ ਅੱਜ ਕੱਲ੍ਹ ਦਾ ਇੱਕ ਦੌਰ ਹੈ, ਲੋਕਾਂ ਨੂੰ ਸਮੇਂ ਦੇ ਨਾਲ ਚੱਲਣਾ ਵੀ ਚਾਹੀਦਾ। ਚਲੋ ਇਹ ਸਮਾਂ ਚੱਲ ਰਿਹਾ ਹੈ, ਪਰ ਕੁਦਰਤ ਦੇ ਨਾਲ ਜੁੜ ਕੇ ਬਈ ਰਹਿਣਾ ਚਾਹੀਦਾ ਲੋਕਾਂ ਨੂੰ। ਇਹ ਵੀ ਬਹੁਤ ਬੜਮੁੱਲੀ ਜਾਣਕਾਰੀ, ਜੇ ਉਹ ਰਹੂਗੀ ਤਾਂ ਆਪਾਂ ਸਭ ਸਲਾਮਤ ਰਵਾਂਗੇ। ਆਪਾਂ ਆਉਣ ਵਾਲੀ ਪੀੜ੍ਹੀ ਨੂੰ ਵੀ ਕਹਿ ਸਕਾਂਗੇ ਕਿ ਹਾਂ, ਅਸੀਂ ਤੁਹਾਡੇ ਵਾਸਤੇ ਕੀ ਛੱਡ ਕੇ ਜਾ ਰਹੇ ਹਾਂ, ਕਿ ਤੁਹਾਡੇ ਵਾਸਤੇ ਅਸੀਂ ਕੀ ਕਰਕੇ ਚੱਲੇ ਹਾਂ। ਨਹੀਂ ਤਾਂ ਜ਼ਹਿਰਾਂ ਤਾਂ ਦੇਖੋ ਚੱਲੇ ਰਹੀਆਂ ਨੇ, ਉਹ ਫਿਰ ਆਉਣ ਵਾਲੇ ਸਮੇਂ 'ਚ ਹੋਰ ਵੱਧਦੀਆਂ ਰਹਿਣਗੀਆਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨੇ ਨੂੰ ਦੋ ਇਜਾਜ਼ਤ ਦੇ ਦੇ ਰਹੋ ਰਹਿਮਤ ਟੀਵੀ। ਧੰਨਵਾਦ।